ਹੈਗੀ ਆ।
ਆ ਜਾ ਇੱਧਰ ਆ।
ਓਏ ਓਏ, ਆ ਕੱਲੇ ਜਿਹਨੇ ਨੂੰ ਘੇਰ ਲਿਆ ਵਾ, ਦੇਖ ਲਓ, ਕੱਲੇ ਕੱਲੇ ਜਿਹਨੇ ਨੂੰ ਘੇਰ।
ਖੜ ਜਾ, ਇੱਧਰ ਨੂੰ ਖੜ ਜਾ।
ਮੈਂ ਕਹਿੰਦਾ
ਟਿਕਟਾਂ ਲੈ ਲਓ, ਟਿਕਟਾਂ ਲਓ।
ਨਹੀਂ, ਅਗਲਾ ਰਿਪੋਰਟ ਕਰਾਣਾ, ਇਹਨਾਂ ਦੀ ਰਿਪੋਰਟ ਆਉਂਦੀ ਜੀ।
ਹਾਂ, ਨਾਲੇ ਮੈਂ ਇਹਨੂੰ ਕਿਹਾ ਵੀ ਬਾਈ, ਮਗਰ ਰੋਡਵੇਜ ਦੀ ਗੱਡੀ ਆਉਂਦੀ, ਉਹਦੇ ਤੇ ਚੜ੍ਹ ਜਾਓ।
ਆ ਬੰਦਾ ਬੰਦੇ ਲੈ ਕੇ ਹਾਜ਼ਰ ਹੈ ਜੀ।
ਬੰਦਾ ਕੋਈ ਨਹੀਂ, ਮੇਰੀ ਬੇਟੀ ਤੇ ਮੇਰੀ ਘਰ ਵਾਲੀ ਆ, ਕੋਈ ਬੰਦਾ ਨਹੀਂ ਮੇਰੇ ਨਾਲ ਹੈਗਾ।
ਤੇ ਗੱਡੀ ਵਿਨੋਦ, ਗੱਡੀ ਥਾਣੇ ਲਾ ਦੇ।
ਹਾਂ, ਮੇਰੇ ਨਾਲ ਮੇਰੀ ਘਰ ਵਾਲੀ ਤੇ ਮੇਰੀ ਬੇਟੀ ਹੈ, ਦੂਸਰਾ ਬੰਦਾ ਕੋਈ ਨਹੀਂ ਹੈਗਾ ਮੇਰੇ ਨਾਲ ਇੱਥੇ। ਮੇਰੇ ਨਾਲ ਇੱਕ ਵੀ ਬੰਦਾ ਸਾਬਤ ਕਰ ਦੋ ਵੀ ਮੇਰੇ ਨਾਲ ਖੜੇ ਹੋ।
ਮੇਰੀ ਗੱਲ ਤੁਸੀਂ ਗੱਡੀ
ਤੁਸੀਂ ਇੱਥੇ ਬਦਮਾਸ਼ੀ ਕਰ ਰਹੇ ਹੋ। ਹੈਲੋ।
ਕਰਾਓ ਗੱਲ।
ਹਾਂਜੀ ਭਾਜੀ, ਆ ਨਾ ਬੱਸ ਵਾਲਾ conductor ਆਇਆ, ਮਾੜੀ ਗੱਲ ਕਰਿਓ।
ਹੈਲੋ।
ਯਾਰ, ਸਵਾਰੀਆਂ ਆਈਆਂ, ਠੀਕ ਹੈ, ਵਿਨੋਦ ਪੱਕਾ ਚੱਲਦਾ, ਠੀਕ ਹੈ। ਇਹਨੇ ਕਿਹਾ ਵੀ ਟਿਕਟ ਤੁਸੀਂ ludhiana ਜਾਣਾ, ਬਹਿ ਜਾਓ, ਟਿਕਟ ਲੈ ਲਓ। ਇਹਨਾਂ ਵਾਰ-ਵਾਰ ਟਿਕਟ, ਇੱਕ ਟਿਕਟ ਇੱਕ ਵਾਰੀ ਕੱਟੀ ਹੁੰਦੀ ਹੈ। ਉਸ ਤੋਂ ਬਾਅਦ ਇਹ ਬਹਿਸ ਕਰਨ ਲੱਗ ਪਏ, ਇੱਕ ਨੇ ਟਿਕਟ ਨਹੀਂ ਲੈਣੀ ਅਸੀਂ। ਇਹਨਾਂ ਗੱਡੀ ਰੋਕ ਦਿੱਤੀ, ਇਹਨਾਂ ਰਿਪੋਰਟ ਥੋੜਾ ਕਰਾਉਣੀ ਹੈ।
ਰੋਡਵੇਜ ਦੀਆਂ ਤਿੰਨ ਗੱਡੀਆਂ।
ਹੁਣ ਟਾਈਮ ਕਿਉਂ, ਹੁਣ ਇਹਨਾਂ ਨੇ ਇੱਥੇ ਗੱਡੀ ਰੋਕਣਾ।
ਲੇਡੀਜ਼ ਨੂੰ ਥਾਣੇ ਲੈ ਗਏ ਤੁਸੀਂ ਉਹੀ।